ਸਾਡੇ ਬੇਲਜ ਕਬੱਡੀ ਕਲੱਬ ਵਾਲੇ ਸਾਰੇ ਭਰਾ ਲਾਈਵ ਜੁੜੇ ਐ। ਬੇਲਜ ਕਬੱਡੀ ਕਲੱਬ ਯੂਕੇ ਦਾ ਬਹੁਤ ਵੱਡਾ ਰੋਲ, ਧੰਨਵਾਦ।
ਸਾਡੇ ਮਨੂ ਆਸਰਾ, ਗੁਰਪ੍ਰੀਤ ਸਮਰਾ, ਸਰਬ ਆਸਟ੍ਰੇਲੀਆ ਵਾਲੇ ਭਰਾ ਅੰਬੇ ਲਈ ਹਜ਼ਾਰ ਫੜਾਇਆ ਗੁਰਪ੍ਰੀਤ ਬਾਈ। ਆਓ ਵੇਖਾਂਗੇ ਸਾਹਮਣੇ ਰਕੇਸ਼ ਬੋਪਰੀਆ, ਇੱਕ ਪਾਸੇ ਬਾਹੂ ਅਕਬਰ ਵਾਲਾ, ਉਹ ਕਹਿੰਦੇ ਜੱਗੂ ਹਾਕਮਪੁਰੀਏ ਤੋਂ ਫੋੜ ਖੋਣ ਲੱਗਿਆ। ਪੰਜ ਸੌ ਮੇਰੇ ਵੀਰੋ। ਰਕੇਸ਼ ਕਹਿੰਦੇ ਬੋਪਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਵੇਖਾਂਗੇ ਸੀਲੂ ਟੇਟਾ ਟੇਟਾ ਵੇਖਦਾ ਕਿ ਸੀਲੂ ਕਹਿੰਦਾ ਨਾਹਟ ਗਿਆਰਾਂ ਘਰੇ ਲੈ ਕੇ ਜਾਣਾ, ਹਾਕਮ ਵਾਲੀਆ ਕਹਿੰਦਾ ਇੱਕਣ ਕਿੱਕਣ ਉਹ ਨਾਟ ਗਿਆਰਾਂ ਮੈਂ ਲੈ ਕੇ ਜਾਣਾ। ਔਰ ਰਕੇਸ਼ ਬੋਬਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਗਿੰਦੀ ਆਸਰਾ ਕੋਲ ਹੋ ਦੇਖਦਾ ਮੇਰੇ ਵੀਰੋ, ਗੁੱਡੇ ਕੋਲੇ ਉਹ ਦੇਖਦਾ ਇਹ ਸੀਲੂ ਹੈ। ਔਰ ਨਾਹਟ ਗਿਆਰਾਂ, ਔਰ ਨਾਹਟ ਗਿਆਰਾਂ ਤੇ ਕਬਜ਼ਾ।
ਇੱਕ ਮਿੰਟ ਗਿੱਦੀ, ਆ ਕੀ ਆ ਯਾਰ? ਫਾਈਨਲ ਮੈਚ ਹੈ, ਪੈਂਤੀ ਲੱਖ ਲਾਉਣਾ ਯਾਰ।
ਤੇ ਇੱਕ ਪਾਸੇ ਹਰਿਆਣੇ ਵਾਲਾ, ਉਧਰੋਂ ਕਹਿੰਦੇ ਆਓ ਬੱਲੇ ਬੱਲੇ ਭੂਰੀਆ ਸਿਰਸਲ, ਤੇ ਦੂਜੇ ਪਾਸੇ ਸੀਲੂ ਹਾਕਮ ਵਾਲੀਏ ਤੋਂ ਮੋ ਮੇਰੇ ਵੀਰੋ ਨਾਹਟ ਗਿਆਰਾਂ ਖੋਣ ਲੱਗਾ ਹੋਇਆ, ਉਹ ਚੱਕੂ ਤੋਂ ਨਾਹਟ ਗਿਆਰਾਂ ਖੋਣ ਲੱਗਾ ਹੋਇਆ। ਇੱਕ ਪਾਸੇ ਭੂਰੀਆ ਸਿਰਸਲ ਵਾਲਾ ਤੇ ਦੂਜੇ ਪਾਸੇ ਸੀਲੂ ਆ ਬਾਹੂ ਅਕਬਰ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੰਦੇ ਥੋੜੀ ਦੂਰ ਨੇ, ਉਹ ਸਮਾਂ ਬੀਤਦਾ।
ਹਾਕਮਪੁਰੇ ਨੂੰ ਦਿੱਤਾ ਗਿਆ, ਨੋਟ ਕਰੋ ਜੀ, ਜਿਹੜਾ ਰੇਡ ਬਾਅਦ ਤੀਜੀ ਰੇਡ ਬੰਦ ਸੀ, ਉਹ ਪੁਆਇੰਟ ਹਾਕਮ ਹਾਕਮ ਬਾਲ ਦਾ ਜੀ।
ਤੇ ਆਓ ਕਹਿੰਦੇ ਕਬੱਡੀ ਪਾਉਣ ਦੇ ਲਈ ਰਕੇਸ਼ ਬੋਬਰੀਆ ਅੱਗੇ ਵੱਲ ਵਾਧਾ ਹੋਇਆ। ਉਹ ਛੇਮਾ ਠੋਕਤਾ ਓਏ, ਉਹ ਛੇਮਾ ਠੋਕਤਾ ਸੀਲੂ ਨੇ। ਸੰਧੂਆ ਮੋਟਰਸਾਈਕਲ ਖਨੌਰੀ ਦਾ ਬਾਰਡਰ ਟਪਾ ਕੇ ਜਾਲ ਤੋੜ ਕੇ ਅੰਦਰ ਨਾ ਆਓ, ਬੇਨਤੀ ਹੈ ਤੁਹਾਨੂੰ, ਹੱਥ ਬੰਨ ਕੀ ਬੇਨਤੀ ਹੈ, ਹੱਥ ਬੰਨ ਕੇ ਬੇਨਤੀ ਹੈ, ਮੈਚ
ਹਾਂਜੀ, ਪਿਆਰ ਨਾਲ ਉਧਰ ਗਿੱਦੀ ਵੱਲੋਂ ਕਮਾ
ਪੰਜਾਬ ਪੁਲਿਸ ਨੂੰ ਕਹਿੰਦੇ ਆ ਕਿ ਤੁਸੀਂ ਡਿਊਟੀਆਂ ਸਾਂਭੋ। ਉਹ ਸੀਲੂ ਆ, ਸੀਲੂ ਨੇ ਛੇ ਠੋਕਤੇ, ਉਹ ਸੱਤਵਾਂ, ਉਹ ਬਾਹੂ ਅਕਬਰ ਵਾਲਾ ਸੀਲੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਵੇਖਾਂਗੇ ਗੱਲ ਕਿੱਦਾਂ ਦੀ ਹੋ ਗਈ, ਸਮਾਂ ਦੱਸੂਗਾ, ਵਕਤ ਦੱਸੂ। ਇੱਕ ਪਾਸੇ ਪੂਰੀਆ ਸੀਸਰ ਵਾਲਾ ਤੇ ਦੂਜੇ ਪਾਸੇ ਸ਼ੀਲੂ। ਬੱਲੇ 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 ਬੱਲੇ, ਜਗਾਧਰੀ ਕੋਲੇ ਖੜਾਤਾ ਨਾਟਕਾਂ ਨਾਲ ਜਾ ਕੇ ਉਹ ਸੰਧੂਆ, ਖੜਾਤਾ ਨਾਟਕਾਂ ਨਾਲ ਜਾ ਕੇ ਸੰਧੂਆ।
ਆਓ ਕਹਿੰਦੇ ਸਿਰਾ ਲਾਤਾ ਉਹ ਸੀਲੂ ਨੇ।